બોલો સોનલ સોર દેવ ગોકુડિયું ગામ આયુ સોનલ અવતર્યા માનો સો વર્ષ પૂરા થયા અને સો વર્ષ બીજ નું ઉત્સવ માટે માન માનવ મેંદી ઉભરાઈ રહી છે હયે હયું ધરાય છે અને વ્રત લીધું વરુડી તળું ધન ધન દેવા દાન લેવા ને હેવા નહીં ਧੰਨ ਧੰਨ ਸੋਨਲ ਮਾਤਾ ਆਵੀ ਸੋਨਲ ਬੀਜ ਰੇ ਮਾਨੀ ਆਵੀ ਸੋਨਲ ਬੀਜ ਹਾਲੋ ਚਾਰਨੋ ਮੋਢੜੇ ਜਾਏ ਆਵੀ ਮਾਨੀ ਬੀਜ ਆਵੀ ਸੋਨਲ ਬੀਜ ਰੇ ਮਾਨੀ ਆਵੀ ਸੋਨਲ ਬੀਜ ਹਾਲੋ ਦੇਸ ਪਰ ਦੇਸ ਤੇ ਮਾਨਵੀ ਆਵੀ ਸੁਨੋ ਲਬੀ ਇਹ ਆਵੀ ਸੁਨੋ ਲਬੀ ਮੋਢੇ ਬਿਰਾ ਦੇ ਮਾ ਸੋਨਲ ਮਾਰੀ ਨੇ ਮਾਰਿ ਨਾ ਵਖੰਡੇ ਰੱਖਤੀ ਤੂੰ ਨਜਰੂ ਮੇਹੋ ਨੇ ਮਾਰੀ ਆਸ਼ੀਸ਼ ਤੂੰ ਦੇਤੀ ਆਵੀ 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 ਮਾ ਸੋਨਲ ਬੀ ਆਵੀ ਰੇ ਆਵੀ மா சோனோ ਐ ਸੋਨਲ ਸਮਾਡਾਇਓ ਮੁਬਾਦਨ ਖਪਰ ਖਾਂਡਾ ਖੜਖੜੇ ਸੋਨਲ ਸਮਾਡਾਇਓ ਮੁਬਾਦਨ ਖਪਰ ਖਾਂਡਾ ਖੜਖੜੇ ਐ ਮੋਢਾ ਧਰਮ ਆਇਓ ਨਲਉ ਤੇਰਾ ਅਨਮਲੀ ਅੰਮਨੋ ਉਤਾਰ ਐ ਨਰਨਾਰੀ मान नमन करे ए मन नमे मोटा मोटा भो ए सोनाल माली तन यादि कर ता अ मां हर खन माए ए मंडला वारी मात तूं छो माए अंबानो अवतार ਤਾਰਣੋਏ ਮਾਤ ਨੇ ਓਲ ਕੀ ਨਹੀਂ ਅਨੇ ਮਾਜਮ ਤਾਰਾ ਤਿਚੇ ਤਾਪੜਾ ਪਰ ਮਾ ਤੂੰ ਮਾਥੋ ਤੋਏ ਮਾ ਚੋੜੂ ਨਹੀਂ ਸੰਭਾਲ ਲਾਕਤੀ ਏ ਵੀ ਮਢੜਾ ਵਾਲੀ ਮਾਤ ਨੇ ਭਜੂ ਤੂੰ ਨੇ ਢੇੜਿਆ ਵਾਲੀ ਮਾਤ ਨੇ ਭਜੂ ਢੇੜਿਆ ਵਾਲ ਸੋਨਲ ਮਾਤ ਨੇ ਭਜੂ ਢੇੜਿਆ ਮੋਢਾ ਵਾਲੀ ਮਾਤ ਹੋ ਨੋਲ ਮਾਤ ਕੋੜੀ ਰਮਤੀ ਹਤੀ ਮਾ ਗੋਪਾਲ ਨੇ ਭਜਤੀ ਹਤੀ ਇਹ ਬ੍ਰਹਮਚਾਰਨੀ ਮਾ ਸਤ ਵ੍ਰਤ ਪਾਲਿਆ ਹਤਾ ਇਹ ਅਨਮੋਲ ਹਾਇਮਤਨਾ ਮਾ ਦਿਵਸ ਕਿਆ ਜਾਤਾ ਰਿਆ ਮਾ ਦਿਵਸ ਕਿਆ ਜਾਤਾ ਰਿਆ ਇਹ ਦੀਵਸ ਕਿਆ ਜਾ ਤਾਰਿਆ ਸੋਨਲ ਮਾ ਤੂੰ ਆਬ ਕੋ ਪਾਲੇ ਭਜੂ ਤੂੰ ਨ ਭੇੜ ਆਵਾੜੇ ਕਾਲੇ ਅੰਧੇਰੇ ਕਾਇ ਨ ਸੁਜੇ ਵਰਣ ਮਾથે ਪੜੇ ਰਾ ਐ ਜਾਗਤੀ ਜੋਤੀ ਮੋਢਰੇ ਢੀਂਬੇ दागती ज्योति मोडड़े तिंबे आयुगी प्रभाव लाख हर लोबड़ियाड़ी भदू तण भेड़ आवाड़ी सोनल मा तुयाब कपाड़ी पोतावट पाड़वा वाड़ी भजा तण भेड़ आवाड़ी ਚਾਰਨੋ ਨਾ ਸਤ ਸੂਟ ਵਾਲਾ ਗਿਆ ਨ ਪਾਪ ਨੋ ਵਧੀ ਗਿਆ ਪੈਸਾ ਚਾਰਨੋ ਨਾ ਸਤ ਸੂਟ ਵਾਲਾ ਗਿਆ ਮਾੜੀ ਪਾਪ ਨੋ ਵਧੀ ਗਿਆ ਪੈ ਇਹ ਕੋਣੀ ਗਸਾ ਮਾਵੜ ਕੀ ਧੋਤੇ ਕੜੀ ਗੁਸਾ ਮੇ ਮੌੜੀ ਕੀ ਦੋ ਤੇ ਸੀ ਸਵਾਰਿਓ ਕਾ ਉਬੀ ਆਖ ਦਗਨੇ ਖੋੜੀ ਇਹ ਭਜੂ ਤੂੰ ਨ ਭੇੜਿਆ ਵਾੜ ਸੋਨਲ ਮਾ ਤੂ ਆਬ ਕੋ ਪਾਲੇ ਪੋਤਾ ਵਟ ਪਾਲਵਾ ਵਾੜੀ ਭਜੂ ਤੂੰ ਨ ਭੇੜਿਆ ਵਾੜੀ ਭਜੂ ਤੋਨ ਭੇੜ ਮਾ ਮਢੜਾ ਵਾੜੀ ਤੂ ਛੋ ਮੜੀ ਅੰਬ ਨਉ ਉਤਾਰ ਦੇ ਸੋਨਲ ਮਾ ਤਨੇ ਵੰਦਨ ਕਰੂ ਆਰਮਵਾਰ ਉਦਾਰਿਉ ਤੇ ਚਰਨ ਕੂੜ ਰੇ ਮੜੀ ਉਦਾਰਿਉ ਚਰਨ ਕੂੜ ਸੋਨਲ ਮਾ ਤੇ ਉਦਾਰਿਉ ਇਹ ਚਰਨ ਕੂੜ નેડે નેડે જઈને મારી તે ચાલો ને આ દેશ દીધો મોઢડે મળે નેડે જોઈને માતું ચાલણ ને ઉપદેશ દીધો એ મોઢડે તું અવતરી હું નલ માતું અંબાનો છે અવતાર ਏ ਮਾਤਾ ਦਾ ਚਾਰਣੋ ਏ ਮਾਤਾ ਦਾ ਵਤਨ ਨੂੰ ਪਾਲਾ ਮਾ ਏ ਆਜ ਚਾਰਣੋ ਮਾ ਯਾਦ ਕਰੇ ਸਾਧ ਨੇ ਸਵਾਰੇ ਏ ਮਾ ਮੋੜੜੇ ਆਉ ਤਰੀ ਤੂੰ ਸੋਨਲ ਮਾ ਏ ਅੰਬਾ ਨੋ ਯਵਤਾਰ ਦੇ ਏ ਅੰਬਾ ਨੋ ਯਵਤਾਰ तो दी दे सीधि दे दे वंश में बुद्धि दे चित में ध्यान दे, दे अभय वरदान दे तो दुख को दूर कर सुख भर पूर कर आशा संपूर कर दास दानी तो सज्जन तो हित दे कुटुंब से प्रीत दे जंग में जीत दे ਮਾ ਭਵਾਨੀ ਜੰਗ ਮੇ ਜੀਤ ਦੇ ਮਾ ਭਵਾਨੀ ਇਹ ਜੰਗ ਮੇ ਜੀਤ ਦੇ ਮਾ ਭਵਾ ਬੋਲੋ ਸੋਨਲ ਮਾਤ ਕੀ ਜੈ ਭਗਵਾਨ ਜੇ ਵੀ ਭੇੜ ਜਾੜੀ ਮਾਤ ਸੋਨਲ ਤੂੰ ਮਿਆ ਚਰਣੇ ਨਮੈ ਸਨ ਸਾਰ ਜਗੜੋ ਹੈ ਵੀ ਸੁਨ ਬਾਈ ਨੀ ਦਇਆ ਭਗਵਾਨ ਜੇ ਵੀ ਭੇੜ ਜਾੜੀ ਮਾਤ ਸੋਨਲ ਤੂੰ ਮਿਆ ਚਰਣੇ ਨਮੈ સંસાર ઝઘડો એ વિસોનભાઈ હડે જોઈ તું જોગ માયા ધૂપ દીપ તરણે મૃત લોક ના સૌ માનવી મૃત લોક ના સૌ માનવી તને હજારું અરજુ કરે ઉદ્ધાર કરવા ઉદ્ધાર કરવા ઉપડી તો ખોપ ધાતો ગયા ભગવાન જેવી ભેડિયાળી માત સોનલ તું મયા ચરણે નમે સરસ મજાના દુહાસન સંભળાવ્યા તો તમને કેવો લાગ્યો આ વિડીયો કોમેન્ટ કરીને જરૂર બતાવજો અને વિડીયો તમને પસંદ આવ્યો હોય તો વિડીયોને લાઈક જરૂર કરજો અને કોમેન્ટમાં જય સોનલ માં જરૂર લખજો